ਖੜੀ ਖੇਤ 'ਚ ਪੱਕੀਏ ਕਣਕੇ, ਤੈਨੂੰ ਤੱਕ ਤੱਕ ਮੱਥਾ ਠਣਕੇ। ਖੜੀ ਖੇਤ 'ਚ ਪੱਕੀਏ ਕਣਕੇ, ਤੈਨੂੰ ਤੱਕ ਤੱਕ ਮੱਥਾ ਠਣਕੇ। ਜਦ ਬੱਦਲ ਕੱਢਦੇ ਗੇੜੇ, ਬੱਦਲ ਕੱਢਦੇ ਗੇੜੇ, ਕਿੰਝ ਲਵਾਂ ਸਹਾਰ ਮੈਂ, ਦੱਸ ਕਿਵੇਂ ਸਹਾਂਗਾ ਗੜਿਆਂ ਦੀ ਮਾਰ ਮੈਂ, ਦੱਸ ਕਿਵੇਂ ਸਹਾਂਗਾ ਗੜਿਆਂ ਦੀ ਮਾਰ ਮੈਂ, ਦੱਸ ਕਿਵੇਂ ਸਹਾਂਗਾ। ਖੜੀ ਖੇਤ 'ਚ ਪੱਕੀਏ ਕਣਕੇ, ਤੈਨੂੰ ਤੱਕ ਤੱਕ ਮੱਥਾ ਠਣਕੇ। ਜੇ ਆ ਗਈ ਜਰਾ ਹਨੇਰੀ, ਝੱਟ ਜੜ੍ਹ ਹਿੱਲ ਜਾਣੀ ਤੇਰੀ। ਆ ਗਈ ਜਰਾ ਹਨੇਰੀ, ਝੱਟ ਜੜ੍ਹ ਹਿੱਲ ਜਾਣੀ ਤੇਰੀ। ਹੋ ਜਾਣਾ ਓਸੇ ਪਲ ਹੀ, ਹੋ ਜਾਣਾ ਓਸੇ ਪਲ ਹੀ ਕਰਜ਼ਦਾਰ ਮੈਂ, ਦੱਸ ਕਿਵੇਂ ਸਹਾਂਗਾ ਗੜਿਆਂ ਦੀ ਮਾਰ ਮੈਂ, ਦੱਸ ਕਿਵੇਂ ਸਹਾਂਗਾ। ਖੜੀ ਖੇਤ 'ਚ ਪੱਕੀਏ ਕਣਕੇ, ਤੈਨੂੰ ਤੱਕ ਤੱਕ ਮੱਥਾ ਠਣਕੇ। ਤੇਲ ਖਾਦ ਅਤੇ ਦਵਾਈਆਂ ਸਭ ਖਾ ਗਏ ਕਮਾਈਆਂ। ਤੇਲ ਖਾਦ ਅਤੇ ਦਵਾਈਆਂ ਸਭ ਖਾ ਗਏ ਕਮਾਈਆਂ। ਜੇ ਤੂੰ ਵੀ ਦੇ ਗਈ ਧੋਖਾ, ਤੂੰ ਵੀ ਦੇ ਗਈ ਧੋਖਾ, ਹੋਵਾਂਗਾ ਖੁਆਰ ਮੈਂ, ਦੱਸ ਕਿਵੇਂ ਸਹਾਂਗਾ ਗੜਿਆਂ ਦੀ ਮਾਰ ਮੈਂ, ਦੱਸ ਕਿਵੇਂ ਸਹਾਂਗਾ ਗੜਿਆਂ ਦੀ ਮਾਰ ਮੈਂ, ਦੱਸ ਕਿਵੇਂ ਸਹਾਂਗਾ। ਖੜੀ ਖੇਤ 'ਚ ਪੱਕੀਏ ਕਣਕੇ, ਤੈਨੂੰ ਤੱਕ ਤੱਕ ਮੱਥਾ ਠਣਕੇ। ਤੇਰੇ ਲਈ ਧੁੱਪਾਂ ਸਹੀਆਂ, ਰਾਤਾਂ ਨੂੰ ਚਲਾਈਆਂ ਕਹੀਆਂ। ਤੇਰੇ ਲਈ ਧੁੱਪਾਂ ਸਹੀਆਂ, ਰਾਤਾਂ ਨੂੰ ਚਲਾਈਆਂ ਕਹੀਆਂ।
ਜਾਣੇ ਤੂੰ ਕਿੰਨਾ ਤੈਨੂੰ, ਜਾਣੇ ਤੂੰ ਕਿੰਨਾ ਤੈਨੂੰ ਕਰਦਾ ਹਾਂ ਪਿਆਰ ਮੈਂ, ਦੱਸ ਕਿਵੇਂ ਸਹਾਂਗਾ ਗੜਿਆਂ ਦੀ ਮਾਰ ਮੈਂ, ਦੱਸ ਕਿਵੇਂ ਸਹਾਂਗਾ ਗੜਿਆਂ ਦੀ ਮਾਰ ਮੈਂ, ਦੱਸ ਕਿਵੇਂ ਸਹਾਂਗਾ। ਖੜੀ ਖੇਤ 'ਚ ਪੱਕੀਏ ਕਣਕੇ, ਤੈਨੂੰ ਤੱਕ ਤੱਕ ਮੱਥਾ ਠਣਕੇ।